ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਣੇ ਹਨੂੰਮਾਨਗੜ੍ਹ ਦੇ ਵਿੱਚ ਪਹਿਲੀ ਵਾਰੀ ਇੱਕ ਸਪੈਸ਼ਲ ਪੱਗਾਂ ਦੀ ਦੁਕਾਨ ਖੁੱਲ ਗਈ ਹੈ। ਇੱਕ ਪੱਗਾਂ ਦਾ ਸਪੈਸ਼ਲ ਸਟੋਰ ਖੁੱਲ ਗਿਆ ਹੈ, ਜਿਹੜਾ ਕਿ ਇੱਥੇ ਤੁਹਾਨੂੰ ਬੜੇ ਮਲਟੀ ਕਲਰ ਦੀਆਂ ਪੱਗਾਂ ਮਿਲਣਗੀਆਂ, ਨਾਲੇ ਇਹਦੇ ਬਾਜ ਪੰਜਾਹ ਵਗੈਰਾ ਸਭ ਕੁਝ ਅਵੇਲੇਬਲ ਹੈ। ਇਹ ਦੇਖੋ ਤੁਸੀਂ, ਬੜੇ ਵੀਰਾਂ ਨੇ ਚੰਗਾ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਬੜੇ ਮਲਟੀ ਕਲਰਸ ਔਰ ਪੱਕੇ ਰੰਗਾਂ ਦੀਆਂ ਪੱਗਾਂ ਨੇ। ਪੱਗਾਂ ਦੇ ਕਲਰ ਵੀ ਅੱਛੇ ਨੇ ਔਰ ਕੁਆਲਿਟੀ ਵੀ ਅੱਛੀ ਹੈ। ਜੋ ਚੀਜ਼ ਅਸੀਂ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਲੈਣ ਜਾਂਦੇ ਸੀ ਜਾਂ ਅੰਮ੍ਰਿਤਸਰ ਲੈਣ ਜਾਂਦੇ ਸੀਗੇ, ਉਦਾਂ ਦੇ ਹੀ ਕਲਰਸ ਔਰ ਕੱਪੜੇ ਦੀ ਕੁਆਲਿਟੀ ਦਾ ਜੋ ਕਲੈਕਸ਼ਨ ਸਾਡੇ ਇੱਥੇ ਅਵੇਲੇਬਲ ਹੈ। ਸੋ ਵੀਰਾਂ ਨਾਲ ਤੁਸੀਂ ਕੰਟੈਕਟ ਕਰੋ ਔਰ ਦਸਤਾਰ ਲੈਣ ਆਓ। ਇਹਦੇ ਵਿੱਚ ਤੁਹਾਨੂੰ ਸਾਰੇ ਜਿਹੜੀਆਂ ਪੱਗਾਂ ਹੈ, ਉਹ ਪੱਕੇ ਕਲਰ ਦੀਆਂ ਮਿਲਣਗੀਆਂ ਔਰ ਕਲਰ ਵੀ ਬਹੁਤ ਸ਼ਾਈਨਿੰਗ ਵਾਲੇ ਨੇ ਔਰ ਕੱਪੜਾ ਵੀ ਬਹੁਤ ਅੱਛਾ ਮਿਲੇਗਾ।